ਔਰ ਇਹਦੇ ਨਾਲ ਨਾਲ ਅੱਜ ਕੱਲ ਜਿਹੜਾ ਪ੍ਰਦੂਸ਼ਣ ਦਾ ਮਸਲਾ ਹੈਗਾ ਉਹ ਬੜਾ ਗਰਮ ਹੋ ਜਾਂਦਾ ਔਰ ਬਹੁਤ ਸਾਰੇ ਜਿਹੜੇ ਕੁਝ ਦਿੱਲੀ ਦੇ ਇੱਕ ਦੋ ਮინისტრਾ ਉਹਨਾਂ ਨੇ ਕਾਫੀ ਦੂਸ਼ਣਵਾਦੀ ਕੀਤੀ ਆ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜਾ ਪ੍ਰਦੂਸ਼ਣ ਹੈ ਇਹ ਕੋਈ ਦਿੱਲੀ ਦੀ ਜਾਂ ਪੰਜਾਬ ਦੀ ਸਮੱਸਿਆ ਨਹੀਂ ਹੈ ਪੰਜਾਬ ਦਾ ਜਿਹੜਾ ਧੂਆ ਹੈਗਾ ਉਹ ਪੰਜਾਬ ਦੇ ਵਿੱਚ ਪੋਲੂਸ਼ਨ ਨਹੀਂ ਕਰਦਾ ਚੰਡੀਗੜ੍ਹ 'ਚ ਨਹੀਂ ਕਰਦਾ ਅੰਮ੍ਰਿਤਸਰ 'ਚ ਨਹੀਂ ਕਰਦਾ ਖੁਰੂਛੇਤਰ 'ਚ ਨਹੀਂ ਕਰਦਾ ਪਰ ਦਿੱਲੀ ਜਾ ਕੇ ਕਿਵੇਂ ਕਰ ਦਿੰਦਾ ਇਹ ਮੇਰੀ ਸਮਝ ਤੋਂ ਬਾਹਰ ਹੈ ਜਿਹੜਾ ਮੇਨ ਕਾਰਨ ਆ ਉਹ ਸਾਡੇ ਵਹੀਕਲ ਪੋਲੂਸ਼ਨ ਆ ਜਿਹੜਾ ਗੱਡੀਆਂ ਨਾਲ ਹੁੰਦਾ ਇੰਡਸਟਰੀ ਨਾਲ ਹੁੰਦਾ ਕੰਸਟਰਕਸ਼ਨ ਐਕਟੀਵਿਟੀ ਦੇ ਨਾਲ ਹੁੰਦਾ ਸੋ ਇਹ ਮੁੱਖ ਕਾਰਨ ਆ ਤੇ ਜਿਹੜਾ ਉਹ ਬੜਾ ਬੇਥੁਕੇ ਬਿਆਨ ਦਿੰਦੇ ਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ ਜਿਹੜੇ ਅਰਵਿੰਦ ਕੇਜ ਦਿਵਾਲ ਨੂੰ ਗਾਲਾਂ ਕੱਢਣ ਨਾਲ ਜਾ ਪੰਜਾਬ ਦੇ ਕਿਸਾਨਾਂ ਨੂੰ ਬੁਰਾ ਭਲਾ ਕਰਨ ਦੇ ਨਾਲ ਜਿਨ੍ਹਾਂ ਨੇ ਪਹਿਲਾਂ ਆਪਰੇਸ਼ਨ ਸੰਦੂਰ ਦੀ ਮਾਰ ਚੱਲੀ ਫਿਰ ਉਹਨਾਂ ਨੇ ਹੜਾਂ ਦੀ ਮਾਰ ਚੱਲੀ ਤੇ ਉਹ ਜਿਹੜੀਆਂ ਬਹੁਤ ਸਾਰੀਆਂ ਬਿਮਾਰੀਆਂ ਬੋਨਾ ਵਾਇਰਸ ਵਰਗੀਆਂ ਫੰਗਲ ਇਫੈਕਟਸ ਉਹਦੀ ਮਾਰ ਚੱਲ ਰਹੀ ਆ ਤੇ ਉਹਨਾਂ ਨੂੰ ਬੁਰਾ ਭਲਾ ਨਾ ਕੋ ਉਹਨਾਂ ਦੀ ਮਦਦ ਕਿਵੇਂ ਕਰਨੀ ਹੈ ਇਹ ਸੋਚੋ ਇਸ ਮਸਲੇ ਦਾ ਹੱਲ ਕਿਵੇਂ ਕਰਨਾ ਸਭ ਤੋਂ ਪਹਿਲਾਂ ਮੈਂ ਅੱਡਾ ਜੀ ਨੂੰ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਦਾ ਤੁਹਾਡੇ ਮੰਤਰੀ ਬੇਤੁਕੇ ਬਿਆਨ ਦੇ ਰਹੇ ਉਹਨਾਂ ਨੂੰ ਅਕਲ ਦੀ ਦਵਾਈ ਪਲਾਓ ਔਰ ਤੁਸੀਂ ਸਾਰੇ ਜਿੰਨੇ ਵੀ ਸਟੇਟਸ ਦੇ ਹੈਲਥ ਮਿਨਿਸਟਰ ਉਹਨਾਂ ਦੇ ਨਾਲ ਬੈਠੋ ਜਿੰਨੇ ਤੁਹਾਡੇ এনवायरमेंटਲ ਐਕਸਪਰਟਸ ਆ ਉਹਨਾਂ ਨੂੰ ਬੁਲਾਓ ਆਪਾਂ ਵਿਚਾਰ ਵਟਾਂਦਰਾ ਕਰਕੇ ਇੱਕ ਜਿਹੜੀ ਪ੍ਰਪੋਜ਼ਲ ਹੈ ਇੱਕ ਡਰਾਫਟ ਬਣਾ ਕੇ ਪ੍ਰਧਾਨ ਮੰਤਰੀ ਜੀ ਨੂੰ ਭੇਜੀਏ ਫਿਰ ਉਸ ਜਿਹੜੇ ਜਿਹੜੇ ਰਾਜਾਂ ਦੇ ਮੁੱਖ ਮੰਤਰੀ ਉਹਨਾਂ ਦੇ ਨਾਲ ਬੈਠ ਕੇ ਇੱਕ ਨੈਸ਼ਨਲ ਐਕਸ਼ਨ ਪਲਾਨ ਜਿਹੜਾ ਹੈਗਾ ਉਹ ਬਣਾਇਆ ਜਾਵੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਹੈਗਾ ਤੁਸੀਂ ਦੇਖੋ ਦੀਵਾਲੀ ਵਾਲੇ ਦਿਨ ਜਾਂ ਉਸ ਤੋਂ ਬਾਅਦ ਸਾਡੇ ਜਿਹੜੀ ਰਾਤ ਨੂੰ ਸਾਡੇ ਜਿਹੜੇ ਹਸਪਤਾਲਾਂ ਉਹਦੇ ਵਿੱਚ ਬਹੁਤ ਸਾਰੀਆਂ ਐਮਰਜੈਂਸੀਜ਼ ਜਿਹਦੇ ਵਿੱਚ ਆਈ ਇੰਜਰੀਜ਼ ਬਰਨ ਦੇ ਕੇਸਸ ਔਰ ਲੋਕਾਂ ਨੂੰ ਸਾਹ ਨਹੀਂ ਆ ਰਿਹਾ 15% ਕੇਸਸ ਵਧ ਗਏ ਛੋਟੇ ਛੋਟੇ ਬੱਚੇ ਸਾਹ ਨੂੰ ਤਰਸਦੇ ਹੋਏ ਉੱਥੇ ਆ ਰਹੇ ਆ ਲੋਕਾਂ ਨੂੰ ਜਿਹੜੇ ਹੈਗੇ ਅਸੀਂ ਨੈਬੋਲਾ ਇਸ ਰਿਯੂਜ਼ ਕਰ ਰਹੇ ਆ ਸਟੀਰੋਇਡ ਦੇ ਸਾਨੂੰ ਵਰਗੀ ਦਵਾਈ ਜਿਹਦੇ ਆ ਕੇ ਬੜੇ ਸਾਈਡ ਇਫੈਕਟਸ ਹੁੰਦੇ ਆ ਸਾਨੂੰ ਯੂਜ਼ ਕਰਨੀ ਪੈਂਦੀ ਆ ਸੋ ਆਪਾਂ ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਨਾ ਹੈ ਕਿ ਤੁਸੀਂ ਸਾਰੇ ਦੇਸ਼ ਨੂੰ ਪਰਿਵਾਰ ਕਹਿੰਦੇ ਹੋ ਸਾਰੇ ਪਰਿਵਾਰ ਜਨਾਂ ਨੂੰ ਨਾਲ ਲੈ ਕੇ ਬੈਠੋ ਕਿਸਾਨਾਂ ਨਾਲ ਵੀ ਗੱਲ ਕਰੋ ਐਕਸਪਰਟਸ ਨਾਲ ਗੱਲ ਕਰੋ ਮੁੱਖ ਮੰਤਰੀਆਂ ਨਾਲ ਗੱਲ ਕਰੋ ਇੱਕ ਨੈਸ਼ਨਲ ਐਕਸ਼ਨ ਪਲਾਨ ਬਣਾਓ ਇਸ ਸਮੱਸਿਆ ਦਾ ਪੱਕਾ ਹੱਲ ਕੱਢੋ ਤਾਹੀਂ ਦੇ ਸਕੇ ਬਦੇਗਾ ਤਾਂ ਹੀ ਆਪਾਂ ਜਿਹੜਾ ਹੈਗਾ ਇਸ ਤੋਂ ਬਚ ਸਕਾਂਗੇ ਬਹੁਤ ਬਹੁਤ ਧੰਨਵਾਦ